ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ, ਜਿਹਦੇ ਅੰਦਰ ਪੁਲਿਸ ਵੱਖਰੇ ਵੱਖਰੇ ਥਾਵਾਂ ਤੇ ਨਾਕਾਬੰਦੀ ਵੀ ਕਰਦੀ ਹੈ, ਚੈਕਿੰਗ ਵਗੈਰਾ ਵੀ ਕਰਦੀ ਰਹਿੰਦੀ ਹੈ ਤੇ ਸਰਚ ਆਪਰੇਸ਼ਨਸ ਵੀ ਕਰਦੀ ਰਹਿੰਦੀ ਹੈ। ਇਹਦੇ ਅੰਡਰ ਹੀ ਹੇਡੋਂ ਚੌਕੀ ਦੇ ਨੇੜੇ 25 ਅਪ੍ਰੈਲ ਨੂੰ ਇੱਕ ਨਾਕਾ ਲਾਇਆ ਗਿਆ ਸੀਗਾ। ਨਾਕੇ ਤੇ ਇੱਕ ਸ਼ੱਕੀ ਗੱਡੀ ਆਂਦੀ ਹੋਈ ਦਿਖੀ ਤੇ ਉੱਥੇ ਫਿਰ ਉਹਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਗਈ ਤੇ ਉਹਦੇ ਅੰਦਰ ਚਾਰ ਵਿਅਕਤੀ ਸੀਗੇ, ਜਿਨ੍ਹਾਂ ਨੇ ਆਪਣੀ ਜੋ ਪਹਿਚਾਨ ਹੈ ਉਹ ਇੱਕ ਜਗਪ੍ਰੀਤ ਸਿੰਘ ਉਰਫ ਜੱਗੀ ਤੇ ਉਹਦੇ ਨਾਲ ਦੇ ਸਾਥੀ ਇੱਕ ਜੱਜ ਸਿੰਘ ਸੀਗਾ, ਇੱਕ ਗੁਰਸੇਵਕ ਸਿੰਘ ਤੇ ਇੱਕ ਜਗਰੂਪ ਸਿੰਘ। ਇਹਨਾਂ ਦੇ ਕੋਲੋਂ ਜਦੋਂ ਸਰਚ ਕੀਤੀ ਗਈ ਤੇ ਗੱਡੀ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਦੇ ਵਿੱਚ ਆਹ ਗੱਲ ਸਾਹਮਣੇ ਆਈ ਕਿ ਇਹ ਜੋ ਗਰੁੱਪ ਸੀਗਾ, ਇਹ ਅੰਮ੍ਰਿਤਸਰ ਔਰ ਮੋਗਾ ਤੇ ਫਿਰੋਜ਼ਪੁਰ, ਇਹਨਾਂ ਥਾਵਾਂ ਤੋਂ ਡਰੱਗ ਵਗੈਰਾ ਦੀ ਤਸਕਰੀ ਕਰਦੇ ਸੀਗੇ ਤੇ ਮੋਹਾਲੀ ਔਰ ਇਨ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਵਿੱਚ ਜਿੰਨੇ ਵੀ ਥਾਵਾਂ 'ਚ ਸਪਲਾਈ ਵਗੈਰਾ ਕਰਨੀ ਹੁੰਦੀ ਸੀਗੀ, ਐਜ਼ ਪਰ ਡਿਮਾਂਡ ਇਹ ਸਪਲਾਈ ਵਗੈਰਾ ਕਰਦੇ ਸੀਗੇ। ਫਿਰ ਅੱਗੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਜਗਪ੍ਰੀਤ ਸਿੰਘ ਉਰਫ ਜੱਗੀ, ਉਸ ਦੇ ਕੋਲੋਂ ਇੱਕ 32 ਬੋਰ ਦਾ ਪਿਸਟਲ ਉਹ ਵੀ ਰਿਕਵਰ ਹੋਇਆ। ਇਹਦੇ ਨਾਲ ਨਾਲ ਫਿਰ ਇਹਨੇ ਅੱਗੇ ਹੋਰ ਵੀ ਆਪਣੇ ਸਾਥੀਆਂ ਦਾ ਨਾਂ ਦੱਸਿਆ, ਜਿਨ੍ਹਾਂ ਦੇ ਵਿੱਚੋਂ ਜੋ ਮੇਨ ਸੀਗੇ, ਜੋ ਇਸ ਪੂਰੇ ਗੈਂਗ ਦੇ ਸਰਗਨਾ ਕਹਿ ਸਕਦੇ ਹਾਂ ਅਸੀਂ, ਉਹ ਇੱਕ ਤਾਂ ਗੁਰਲਾਲ ਸਿੰਘ ਹੈਗਾ ਤੇ ਇੱਕ ਹਰਦੀਪ ਸਿੰਘ ਉਰਫ ਦੀਪਾ ਹੈ। ਆਹ ਦੋਨੋਂ ਹੀ ਜੋ ਵਿਅਕਤੀ ਹੈ, ਇਹ ਪ੍ਰੈਜ਼ੈਂਟਲੀ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ ਤੇ ਬਾਕੀ ਵੀ ਇਹਨਾਂ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਪਰਚੇ। ਇਹਨਾਂ ਨੂੰ ਵੀ ਫਿਰ ਪੁੱਛਗਿੱਛ ਦੇ ਲਈ ਨੋਮੀਨੇਟ ਕਰਕੇ ਐਜ਼ ਐਨ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਵੀ ਕੀਤਾ ਗਿਆ, ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਅੱਗੇ ਜਦੋਂ ਪੁੱਛਗਿੱਛ ਹੋਰ ਅੱਗੇ ਵਧੀ, ਇਨਵੈਸਟੀਗੇਸ਼ਨ, ਤੋਂ ਹੋਰ ਵੀ ਇਹਨਾਂ ਦੇ ਸਾਥੀਆਂ ਦਾ ਨਾਂ ਸਾਹਮਣੇ ਆਇਆ, ਜਿਨ੍ਹਾਂ ਦੇ ਵਿੱਚੋਂ ਮੁੱਖ ਜੋ ਹੈ ਇੱਕ ਤਨੂ ਨਾਂ ਦੀ ਕੁੜੀ ਹੈ, ਜੋ ਇਹਨਾਂ ਦਾ ਮੇਨ ਫਾਈਨੈਂਸ਼ੀਅਲ ਡੀਲਿੰਗ ਕਰਦੀ ਸੀਗੀ। ਉਹਦੇ ਅਕਾਊਂਟ ਦੇ ਵਿੱਚ ਹੀ ਸਾਰਾ ਜੋ ਡਰੱਗ ਮਨੀ ਹੈ ਉਹ ਜਾਂਦਾ ਸੀਗਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ, ਉਹਦੇ ਅਕਾਊਂਟ ਦੇ ਵਿੱਚ 5 ਤੋਂ ਲੈ ਕੇ 10 ਲੱਖ ਪਰ ਮੰਥ ਡਰੱਗ ਮਨੀ ਆਂਦਾ ਸੀਗਾ, ਜੋ ਜਿੰਨੇ ਵੀ ਡਰੱਗ ਦੇ ਥੱਲੇ ਵਾਲੇ ਜੋ ਐਡਿਕਟਸ ਵਗੈਰਾ ਜਿਨ੍ਹਾਂ ਨੂੰ ਸੇਲ ਕਰਦੇ ਸੀਗੇ, ਗੂਗਲ ਪੇ ਕੇ ਰਾਹੀਂ ਇਹਦੇ ਅਕਾਊਂਟ ਦੇ ਵਿੱਚ ਆਂਦੇ ਸੀਗੇ। ਇਹਦੇ ਨਾਲ ਨਾਲ ਇਹਨਾਂ ਦੇ ਹੋਰ ਤਿੰਨ ਸਾਥੀ, ਇੱਕ ਪ੍ਰਕਾਸ਼ ਨਾਂ ਦਾ ਵਿਅਕਤੀ ਜਿਹੜਾ ਕਿ ਜਿਹਦੀ ਪਿਛੋਕੜ ਯੂਪੀ ਦੀ ਹੈ, ਇਹਨਾਂ ਦਾ ਡਰਾਈਵਰ ਹੈਗਾ। ਇਹਦੇ ਨਾਲ ਨਾਲ ਇੱਕ ਮੁਹੰਮਦ ਯਾਸੀਨ ਤੇ ਇਹਨਾਂ ਦੀ ਇੱਕ ਹੋਰ ਸਾਥੀ ਵੰਸ਼ਿਕਾ ਉਰਫ ਮਹਿਕ, ਆ ਵੀ ਇਹਨਾਂ ਦੇ ਚਾਰ ਸਾਥੀ ਇਹਨਾਂ ਦੇ ਗੈਂਗ ਦੇ ਨਾਲ ਸੀਗੇ। ਇਹ ਪੂਰਾ ਕਾ ਪੂਰਾ ਜੋ ਇੱਕ ਗੈਂਗ ਹੈਗਾ, ਇਹ ਪੈਨ ਪੰਜਾਬ ਹੀ ਵਰਕ ਕਰ ਰਿਹਾ ਸੀਗਾ। ਇਹਨਾਂ ਨੇ ਬੜੀ ਸਾਰੀ ਪ੍ਰਾਪਰਟੀਆਂ ਵਗੈਰਾ ਬਣਾ ਰੱਖੀ ਹੈ, ਜਿਹੜੀ ਕਿ ਗੱਡੀ ਇਹਨਾਂ ਤੋਂ ਬਰਾਮਦ ਹੋਈ, ਫੋਰਚੂਨਰ ਕਾਰ, ਉਹ ਜੱਗੀ ਨੇ ਕੈਸ਼ 'ਤੇ ਬਾਏ ਕੀਤੀ ਸੀ ਕੁਝ ਟਾਈਮ ਪਹਿਲਾਂ ਹੀ, ਜਿਹੜਾ ਪੂਰਾ ਕਾ ਪੂਰਾ ਕੈਸ਼ ਡਰੱਗ ਮਨੀ ਹੈ, ਡਰੱਗ ਤਸਕਰੀ ਤੇ ਸਪਲਾਈ ਦੇ ਨਾਲ ਇਹਨਾਂ ਨੇ ਅਰਨ ਕੀਤਾ ਸੀਗਾ। ਇਹਦੇ ਨਾਲ ਨਾਲ ਇੱਕ ਸਵਿਫਟ ਕਾਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ ਤੇ ਹੋਰ ਵੀ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦੇ ਕੋਲ ਦੋ ਖਰੜ ਵਿਖੇ ਦੋ ਫਲੈਟਸ ਵੀ ਹੈ, ਜਿੱਥੇ ਇਹ ਪੂਰਾ ਕਾ ਪੂਰਾ ਗਰੁੱਪ ਰਹਿੰਦਾ ਸੀਗਾ ਤੇ ਮੋਗਾ, ਫਿਰੋਜ਼ਪੁਰ ਤੇ ਮੋਹਾਲੀ ਵਾਲੇ ਜੋ ਫਲੈਟਸ ਹੈ, ਇੱਥੇ ਸਵਿਚ ਕਰਦੇ ਰਹਿੰਦੇ ਸੀਗੇ, ਆਪਣੀ ਪੂਰੀ ਪੂਰੀ ਤਸਕਰੀ ਕਰ ਰਹੇ ਸੀਗੇ। ਤੇ ਇਹਦੇ ਨਾਲ ਨਾਲ ਹੋਰ ਵੀ ਇਹਨਾਂ ਨੇ ਜੋ ਵੀ ਪ੍ਰਾਪਰਟੀਆਂ ਵਗੈਰਾ ਇਕੱਠੀ ਕੀਤੀ ਹੋਏਗੀ, ਇਹਦੇ ਰਿਗਾਰਡਿੰਗ ਅਸੀਂ ਕੰਸਰਨਡ ਐਸਐਸਪੀਜ਼ ਨੂੰ ਵੀ ਚਿੱਠੀ ਲਿਖ ਰਹੇ ਹਾਂ, ਕਿਉਂਕਿ ਇਹ ਇੱਕ ਖਾਲੀ Khanna ਦੇ ਵਿੱਚ ਹੀ ਤਸਕਰੀ ਨਹੀਂ ਕਰ ਰਹੇ ਸੀਗੇ। ਇਹ ਮਲਟੀਪਲ ਡਿਸਟ੍ਰਿਕਟਸ ਦੇ ਵਿੱਚ ਇੱਕ ਪੈਨ ਪੰਜਾਬ ਦਾ ਇੱਕ ਗੈਂਗ ਸੀਗਾ, ਇੱਕ ਵੱਡੇ ਡਰੱਗ ਸਮਗਲਰਾਂ ਦਾ ਗੈਂਗ ਸੀਗਾ। ਇਹਦੇ ਨਾਲ ਨਾਲ ਅੱਗੇ ਹੋਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇੱਕ ਅੰਮ੍ਰਿਤਸਰ ਦਾ ਵਾਸੀ ਲਵਪ੍ਰੀਤ ਸਿੰਘ ਉਰਫ ਐਲਪੀ, ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ। ਉਹਦੇ ਉੱਪਰ ਇੱਕ ਪਰਚਾ ਵੀ ਹੈਗਾ ਅੰਮ੍ਰਿਤਸਰ ਵਿਖੇ ਤੇ ਸਾਰੇ ਕੇ ਸਾਰੇ ਜੋ ਗੈਂਗ ਮੈਂਬਰਸ ਹੈ, ਇਹਨਾਂ ਦੇ ਉੱਪਰ ਮਲਟੀਪਲ ਐਫਆਈਆਰਸ ਵੀ ਹੈ। ਕੁਝ ਇਹਨਾਂ ਦੇ ਨਵੇਂ ਸਾਥੀ ਸੀਗੇ, ਉਹਨਾਂ ਦੇ ਉੱਪਰ ਹਜੇ ਕੋਈ ਐਫਆਈਆਰ ਨਹੀਂ ਸੀਗੀ ਪੁਰਾਣੀ, ਬਟ ਇਸ ਵਾਲੀ ਐਫਆਈਆਰ ਦੇ ਵਿੱਚ ਉਹ ਵੀ ਇਹਨਾਂ ਦੇ ਸਾਥੀ ਨੋਮੀਨੇਟ ਕੀਤੇ ਗਏ ਤੇ ਉਹਨਾਂ ਦੀ ਅਰੈਸਟ ਹੋਈ। ਟੋਟਲ ਹੁਣ ਤੱਕ 11 ਪਰਸਨ ਦੀ ਅਰੈਸਟ ਹੋ ਚੁੱਕੀ ਹੈ। ਅੱਗੇ ਹੋਰ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਉਮੀਦ ਹੈਗੀ ਕਿ ਹੋਰ ਵੀ ਵੱਡੇ ਵੱਡੇ ਨਾਂ ਇਸ ਕੇਸ ਦੇ ਵਿੱਚ ਆ ਸਕਦੇ ਹੈ ਬਾਹਰ। ਅਸੀਂ ਕੰਸਰਨਡ ਐਸਐਸਪੀਜ਼ ਦੇ ਨਾਲ ਵੀ ਰਾਬਤਾ ਰੱਖਾਂਗੇ ਤਾਂ ਕਿ ਹੋਰ ਵੀ ਇਹਨਾਂ ਦਾ ਜੋ ਪੂਰਾ ਕਾ ਪੂਰਾ ਇੱਕ ਪੰਜਾਬ ਵਿਖੇ ਇਹਨਾਂ ਨੇ ਪੂਰਾ ਗੈਂਗ ਆਪਣਾ ਚਲਾਇਆ ਹੋਇਆ ਸੀਗਾ, ਉਹਦਾ ਅਸੀਂ ਪਰਦਾਫਾਸ਼ ਕਰ ਸਕੇ। ਇਨ 11 ਦੇ ਨਾਲ ਕਾਫੀ ਹੱਦ ਤੱਕ ਅਸੀਂ ਪਰਦਾਫਾਸ਼ ਕਰ ਚੁੱਕੇ। ਅੱਗੇ ਮੈਨੂੰ ਲੱਗਦਾ ਹੋਰ ਵੀ ਬੰਦਿਆਂ ਦੇ ਨਾਂ ਆ ਸਕਦੇ ਹੈ।
ਜਿਹੜੇ ਉਹਨਾਂ ਫੀਮੇਲ ਲੜਕੀਆਂ ਸੀਗੀਆਂ, ਕਿੱਥੇ ਰਹਿਣ ਵਾਲੀ ਸੀ, ਕਿੰਨੀ ਬੈਕਗ੍ਰਾਉਂਡ ਹੈ, ਕੀ ਕੁਆਲੀਫਿਕੇਸ਼ਨ ਉਹਨਾਂ ਦੀ?
ਇੱਕ ਜੋ ਤਨੂ ਨਾਂ ਦੀ ਕੁੜੀ ਹੈਗੀ, ਉਹ ਮੋਗੇ ਦੀ ਰਹਿਣ ਵਾਲੀ ਹੈਗੀ ਤੇ ਉਹ ਮੋਹਾਲੀ ਤੇ ਮੋਗਾ ਦੇ ਵਿੱਚ ਸਵਿਚ ਕਰਦੀ ਰਹਿੰਦੀ ਸੀਗੀ। ਉਹ ਇਹਨਾਂ ਦੀ ਮੇਨ ਫਾਈਨੈਂਸ਼ੀਅਲ ਡੀਲਰ ਹੈਗੀ। ਉਹਦੇ ਨਾਲ ਜੋ ਮੁਹੰਮਦ ਯਾਸੀਨ ਔਰ ਇੱਕ ਮਹਿਕ ਹੈਗੀ, ਇਹਨਾਂ ਦੇ ਪਿਛੋਕੜ ਯੂਪੀ ਦੀ ਹੈ ਤੇ ਇਹਨਾਂ ਦੇ ਨਾਲ ਇੱਕ ਜੋ ਪ੍ਰਕਾਸ਼ ਪਰਸਨ ਹੈ, ਉਹ ਵੀ ਪਿਛੋਕੜ ਉਹਦੀ ਯੂਪੀ ਦੀ ਹੈ। ਇਹ ਸਾਰੇ ਕੇ ਸਾਰੇ ਗੈਂਗ ਦੇ ਮੈਂਬਰਸ ਹੈ, ਕਾਫੀ ਚਿਰ ਤੋਂ ਇਕੱਠੇ ਕੰਮ ਕਰ ਰਹੇ ਹੈ।
ਮੈਡਮ, ਕੈਸ਼ ਕਿੰਨਾ ਫੜਿਆ ਗਿਆ ਇਹਨਾਂ ਕੋਲੋਂ?
ਕੈਸ਼ ਇਹਨਾਂ ਦੇ ਕੋਲੋਂ 2 ਲੱਖ ਡਰੱਗ ਮਨੀ ਹਜੇ ਤੱਕ ਫੜੀ ਗਈ। ਅੱਗੇ ਵੀ ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋ ਸਕਦੀ ਹੈ।
ਸਟੂਡੈਂਟਸ ਵਗੈਰਾ ਨੂੰ ਸਪਲਾਈ ਕਰਦੇ ਸੀ?
ਹੋ ਸਕਦਾ ਹੈਗਾ, ਹੋ ਸਕਦਾ ਹੈ, ਕਿਉਂਕਿ ਉੱਥੇ ਰਹਿ ਰਹੇ ਸੀਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਖਾਲੀ Khanna ਵਿਖੇ ਨਹੀਂ, Khanna ਵਿਖੇ ਵੀ ਇਹਨਾਂ ਦੇ ਦੋ ਜੋ ਸਾਥੀ ਹੈ, ਜੱਗੀ ਹੈਗਾ ਤੇ ਦੂਜਾ ਇਹਨਾਂ ਦਾ ਜੋ ਮੁਹੰਮਦ ਯਾਸੀਨ ਹੈ, ਇਹਨਾਂ ਦੇ ਉੱਪਰ Khanna ਵਿਖੇ ਵੀ ਪੁਰਾਣੀ ਐਫਆਈਆਰਸ ਹੈ ਐਨਡੀਪੀਐਸ ਐਕਟ ਦੇ ਅੰਡਰ। ਬਾਕੀ ਇਹਨਾਂ ਦੀ ਮੋਸਟਲੀ ਜੋ ਐਫਆਈਆਰਸ ਹੈ ਉਹ ਮੋਗਾ, ਫਿਰੋਜ਼ਪੁਰ ਏਰੀਆ ਦੀ ਹੈ, ਪਰ ਇਹ ਸਪਲਾਈ ਕਿਉਂਕਿ ਖਰੜ ਵਿਖੇ ਰਹਿ ਰਹੇ ਸੀਗੇ, ਖਰੜ ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਜੂਕੇਸ਼ਨਲ ਹੱਬ ਬਣ ਚੁੱਕਾ ਹੈ, ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਹੈ, ਤਾਂ ਹੋ ਸਕਦਾ ਉੱਥੇ ਸਪਲਾਈ ਕਰਦੇ ਹੋਣ। ਇਹਨਾਂ ਦੀ ਅੱਗੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਉਹ ਅਸੀਂ ਫਿਰ ਐਸਐਸਪੀ, ਕੰਸਰਨਡ ਐਸਐਸਪੀ ਉਹਨਾਂ ਦੇ ਨਾਲ ਸ਼ੇਅਰ ਕਰਕੇ ਇਹਨਾਂ ਦੇ ਹੋਰ ਵੀ ਅੱਗੇ ਤਫਤੀਸ਼ ਦੇ ਵਿੱਚ ਜੋ ਜੋ ਸਾਹਮਣੇ ਆਏਗਾ, ਅਕੋਰਡਿੰਗਲੀ ਫਿਰ ਅਸੀਂ ਐਕਸ਼ਨ ਲਵਾਂਗੇ।
ਰਿਕਵਰ ਕੀਤਾ ਗਿਆ?
ਦੋ ਗੱਡੀਆਂ ਹੈ, ਇੱਕ ਫੋਰਚੂਨਰ ਕਾਰ ਹੈ, ਇੱਕ ਸਵਿਫਟ ਕਾਰ ਹੈ, 2 ਲੱਖ ਡਰੱਗ ਮਨੀ ਹੈ, ਇੱਕ 32 ਬੋਰ ਦੀ ਪਿਸਟਲ ਹੈਗੀ ਤੇ 10 ਗ੍ਰਾਮ ਹੈਰੋਇਨ ਹੈ। ਇਹ ਅੱਗੇ ਵੀ ਸਪਲਾਈ ਲੈਣ ਹੀ ਜਾ ਰਹੇ ਸੀਗੇ। ਜਿਸ ਦਿਨ ਇਹ ਫੜੇ ਗਏ ਸੀਗੇ, ਉਸ ਦਿਨ ਇਹਨਾਂ ਦੇ ਕਹਿਣ ਮੁਤਾਬਿਕ ਇਹ 300 ਗ੍ਰਾਮ ਹੈਰੋਇਨ ਦੀ ਉਹ ਸਪਲਾਈ ਹੀ ਲੈਣ ਜਾ ਰਹੇ ਸੀਗੇ, ਉਹ ਲੈਣ ਜਾ ਰਹੇ ਸੀਗੇ, ਕਿਸੇ ਤੋਂ ਖਰੀਦਣ ਜਾ ਰਹੇ ਸੀਗੇ। ਉਹ ਇਹਨਾਂ ਦਾ ਉਹ ਪਲਾਨ ਫੋਇਲ ਹੋ ਗਿਆ ਕਿਉਂਕਿ Khanna ਪੁਲਿਸ ਕੋਲੋਂ ਫੜੇ ਗਏ ਸੀਗੇ।
ਜਿਸ ਤੋਂ ਲੈਣ ਜਾ ਰਹੇ ਸੀ, ਉਹਦੇ ਅੱਗੇ ਇਨਵੈਸਟੀਗੇਸ਼ਨ ਕੀਤੀ?
ਅੱਗੇ ਕਰ ਰਹੇ। ਮੈਂ ਉਹੀ ਤੁਹਾਨੂੰ ਦੱਸਿਆ ਕਿ ਇੱਕ ਅੰਮ੍ਰਿਤਸਰ ਦਾ ਜੋ ਲਵਪ੍ਰੀਤ ਐਲਪੀ ਹੈ, ਉਹ ਇਹਨਾਂ ਦਾ ਸਪਲਾਇਰ ਹੈਗਾ। ਜਿਹੜੇ ਫਰੀਦਕੋਟ ਵਿਖੇ ਗੁਰਲਾਲ ਤੇ ਹਰਦੀਪ ਦੀਪਾ ਹੈ, ਉਹ ਇਹਨਾਂ ਨੂੰ ਅੱਗੇ ਇਨਫੋਰਮੇਸ਼ਨ ਦਿੰਦੇ ਸੀਗੇ ਤੇ ਇਹ ਜੇਲ੍ਹ ਤੋਂ ਇੱਕ ਮੋਡਿਊਲ ਚੱਲ ਰਿਹਾ ਸੀਗਾ।
ਤਨੂ ਲਾ ਗ੍ਰੈਜੂਏਟ ਹੈ ਸਰ।
ਏਜ ਕਿੰਨੀ ਹੈ ਸਾਰੇ ਦੀ?
ਏਜ ਇਹਨਾਂ ਦੀ 25 ਤੋਂ ਲੈ ਕੇ 45 ਦੇ ਵਿੱਚ ਵਿੱਚ ਸਾਰੇ ਕੇ ਸਾਰੇ।
ਸਰ ਤਨੂ ਲਾ
ਤਨੂ ਜੋ ਕੁੜੀ ਹੈਗੀ, ਉਹ ਲਾਅ ਦੀ ਪੜ੍ਹਾਈ ਕੀਤੀ। ਬਾਕੀ ਵੀ ਆ ਸਾਰੇ ਕੇ ਸਾਰੇ ਉੱਦਾਂ ਪੜ੍ਹੇ ਲਿਖੇ ਵੀ ਹੈ ਤੇ ਆਪਣਾ ਇਹ ਪੜ੍ਹੇ ਲਿਖੇ ਹੋ ਕੇ ਪੂਰਾ ਪੂਰਾ ਫਾਈਨੈਂਸ਼ੀਅਲੀ ਇਸ ਚੀਜ਼ ਨੂੰ ਰਨ ਕਰ ਰਹੇ ਸੀਗੇ ਇਹਨਾਂ ਦੇ ਕੋਲੋਂ।
ਪੰਜਾਬ ਦੇ ਸਟੂਡੈਂਟ ਸੀਗੇ ਜੀ, ਲਾਅ ਕਰਦੇ ਸੀ ਜਾਂ ਕਿਤੇ ਬਾਹਰੋਂ ਕਰਦੇ ਸੀ ਆਪਣੇ?
ਪੰਜਾਬ ਵਿਖੇ ਕੀਤਾ ਹੋਇਆ ਹੈਗਾ ਇਹਨੇ।
ਇਹ ਪ੍ਰੈਕਟਿਸ ਵਾਲਾ ਵੀ ਮੈਮ ਕਰਦੀ ਸੀ?
ਨਹੀਂ, ਪ੍ਰੈਕਟਿਸ ਨਹੀਂ ਕਰੀ ਜੀ, ਕ੍ਰਾਈਮ ਕਰ ਰਹੀ ਹੈ ਉਹ ਤਾਂ, ਪ੍ਰੈਕਟਿਸ ਕਿੱਥੇ ਕਰ ਰਹੀ ਹੈਗੀ।